ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਦੁਪਹਿਰ ਦਾ ਟਾਈਮ ਆ, ਨੀਂਦ ਨੂੰਦ ਆਉਂਦੀ ਨਹੀਂ ਆ ਮੌਸਮ ਦੇ ਵਿੱਚ, ਤੇ ਸੋ ਮੈਂ ਕਿਹਾ ਮੈਂ ਉਹ ਸੂਟ ਤਾਂ ਕੰਪਲੀਟ ਕਰ ਲਿਆ ਸੀ, ਅੱਜ ਮੈਂ ਉਹ ਕਰੰਚੀਜ਼ ਮਤਲਬ ਕਿ ਉਹ ਰਬੜ ਬੈਂਡ ਜੇ ਉਹ ਬਣਾ ਕੇ ਦੇਖਦੀ ਹਾਂ। ਤੇ ਮੈਂ ਇੱਥੇ ਬੈਠੀ ਆ ਨਾ, ਮੈਂ ਇੱਥੇ ਬੈਠ ਕੇ ਸਟਿਚਿੰਗ ਕਰਦੀ ਹੁੰਦੀ ਆ। ਉਹ ਪੱਗੂ ਬੈਠਾ ਆਪਣੀ ਦਾਦੀ ਕੋਲ, ਉਹਨੇ ਦਾਦੀ ਕੋਲ ਹੀ ਰਹਿਣਾ, ਜਿੱਥੇ ਦਾਦੀ ਉੱਥੇ ਹੀ ਪੱਗੀ, ਚਾਹੇ ਦਾਦੀ ਗਰਮੀ 'ਚ ਬੈਠੀ ਹੋਵੇ ਚਾਹੇ ਠੰਡ 'ਚ ਬੈਠੀ ਹੋਵੇ, ਪੱਗੀ ਨੇ ਦਾਦੀ ਦੇ ਕੋਲ ਹੀ ਬਹਿਣਾ। ਇੱਥੇ ਆ ਜਾ ਪੱਗੂ, ਆ ਜਾ। ਇਹਨੇ ਨਹੀਂ ਆਉਣਾ, ਇਹਨੇ ਉਹ ਆ ਗਈ ਆ ਗਈ ਆ ਗਈ ਆ ਗਈ, ਬੇਇੱਜ਼ਤੀ ਕਰਾਉਂਦੀ ਆ, ਕਹਿੰਦੀ ਮੈਂ ਆਖੇ ਲੱਗਦੀ ਆ, ਆ ਗਈ। ਇੱਥੇ ਬੈਠ ਜਾ, ਇੱਥੇ ਬੈਠ ਜਾ, ਬੈਠ ਜਾ ਇੱਥੇ, ਬਾਹਰ ਨਹੀਂ ਜਾਣਾ, ਗੇਟ ਕੋ ਨਹੀਂ ਜਾਣਾ, ਉੱਥੇ ਨਹੀਂ ਬਹੂ ਬਹੂ। ਇਹ ਹੁਣ ਜਦੋਂ ਨਾ ਗੇਟ ਕੋ ਬਹੁਤ ਜ਼ਿਆਦਾ ਭੌਂਕ ਲਵੇ ਤੇ ਫਿਰ ਇਹਨੂੰ ਉਲਟੀਆਂ ਆਉਣ ਲੱਗ ਪੈਂਦੀਆਂ। ਤੇ ਮੈਂ ਤਾਂ ਦਿਖਾਉਂਦੀ ਸੀ ਇੱਧਰੋਂ ਇੱਧਰ ਬਾਹਰ ਨਾ ਧੁੱਪ ਬੜੀ ਆ, ਸਟੇਬਲ ਹੀ ਨਹੀਂ ਹੁੰਦੀ ਵੀਡੀਓ। ਆ ਦੇਖਿਓ ਇੱਥੇ ਫਿਰ ਨਾ ਚਿੜੀਆਂ, ਘੁੱਗੀਆਂ, ਗਲਹਿਰੀਆਂ ਦਿਖਣ ਨਹੀਂ ਦਈਆਂ, ਫਿਰ ਉਹਨਾਂ ਨੂੰ ਤਕਰੀਬਨ ਮੈਂ ਇੱਥੇ ਬੈਠੀ ਦੇਖਦੀ ਰਹਿੰਦੀ ਹੁੰਦੀ ਆ, ਆ ਇੱਥੇ ਜਿੱਥੇ ਸਟਿਚਿੰਗ ਕਰਦੀ ਆ। ਤੇ ਮਨਵੀਰ ਨੂੰ ਜੀ ਹੈ ਤਾਂ ਸੰਡੇ ਸੈਚਰਡੇ ਵੀ ਛੁੱਟੀ ਸੀ, ਇੱਕ ਸੰਡੇ ਦੀ ਛੁੱਟੀ ਹੋ ਗਈ, ਮੰਡੇ ਦੀ ਵੀ ਛੁੱਟੀ ਹੋਣੀ, ਪਰ ਸਮਾਧੀ ਜਿਹੜੀ ਮੋਟਰ ਵੱਡੀ ਹੁੰਦੀ ਖੇਤਾਂ ਨੂੰ ਪਾਣੀ ਲਾਉਣ ਵਾਲੀ ਉਹ ਖਰਾਬ ਹੋ ਗਈ। ਅੱਜ ਵਿਚਾਰਾ ਸਵੇਰ ਦਾ ਉਸੀ ਮੋਟਰ ਦੁਆਲੇ ਆ, ਹੁਣ ਭਾਈ ਨੂੰ ਲੈਣ ਗਿਆ ਜਿਹਨੇ ਮੋਟਰ ਸਹੀ ਕਰਨੀ ਆ, ਤੇ ਪਹਿਲਾਂ ਉੱਥੇ ਕਈ ਕੰਮ ਕਰਨ ਵਾਲੇ ਜਿਹੜੇ ਉਹ ਕਰਕੇ ਹਟਿਆ। ਰੋਟੀ ਟਾਈਮ ਨਾਲ ਖਾ ਕੇ ਚਲੇ ਗਿਆ ਸੀ ਤੇ ਨੌ ਵਜੇ ਦਾ ਗਿਆ ਹੋਇਆ ਤੇ ਹੁਣ I think ਇੱਕ ਡੇਢ ਵੱਜ ਚਲਾ, ਹਜੇ ਤੱਕ ਵੀ ਮਨੀ ਨਹੀਂ ਆਇਆ। ਮੈਂ ਫੋਨ ਕਰਦੀ ਹਾਂ, ਕਹਿੰਦਾ ਮੰਮਾ ਹੁਣੇ ਸਾਰਾ ਕੰਮ ਕਰਾ ਕੇ ਮੈਂ ਫੇਰ ਹੀ ਘਰੇ ਆਉਣਾ। ਤੇ ਮੈਂ ਕਿਹਾ ਇਹ ਸੰਡੇ ਰੈਸਟ ਕਰੂਗਾ, ਥੱਕ ਜਾਂਦਾ। ਉਹ ਵਿਚਾਰੇ ਦੇ ਕਰਮਾਂ 'ਚ ਜਿੱਦਾਂ ਰੈਸਟ ਹੁੰਦੀ ਨਹੀਂ, ਕੋਈ ਨਾ ਕੋਈ ਕੰਮ ਉਹਦੇ ਲਈ ਨਿਕਲ ਹੀ ਆਉਂਦਾ ਛੁੱਟੀ ਵਾਲੇ ਦਿਨ ਵੀ। ਤੇ ਚਲੋ ਜੀ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਇਹ ਕਰਕੇ ਕਟਿੰਗ ਪਹਿਲਾਂ ਇੱਕ ਰਬੜ ਬਣਾ ਕੇ ਦੇਖਦੇ ਹਾਂ ਕਿੱਦਾਂ ਦੀ ਬਣਦੀ ਆ, ਤੇ ਫਿਰ ਆਪਾਂ ਇਹਨਾਂ ਦੀਆਂ ਹੌਲੀ ਹੌਲੀ ਸਾਰਿਆਂ ਦੀਆਂ ਕਰੰਚੀਜ਼ ਬਣਾ ਦੇਣੀਆਂ, ਫਿਰ ਸ਼ਹਿਰ ਵੇਚ ਕੇ ਆਵਾਂਗੇ ਡੱਬੇ ਭਰ ਕੇ। ਦੇਖਦੇ ਕਿੱਦਾਂ ਦੀ ਆ, ਦੇ ਕਿੱਦਾਂ ਬੈਠ ਗਈ। ਇਹ ਮੱਥਾ ਟੇਕਣ ਨਹੀਂ ਆ, ਮੱਥਾ ਟੇਕਦੀ। ਮਨੀ ਆਇਆ ਨਹੀਂ, ਮਨੀ ਨਹੀਂ ਆਇਆ ਹਜੇ। ਤੇ ਇੱਥੇ ਜੀ ਆਪਾਂ ਚਾਰ ਇੰਚ ਚੌੜਾਈ ਤੇ ਵੀਹ ਇੰਚ ਲੰਬਾਈ ਦੇ ਵਿੱਚ ਇੱਕ ਕੱਪੜੇ ਦਾ ਪੀਸ ਜਿਹੜਾ ਉਹ ਕੱਟ ਲਿਆ। ਇਹ ਸਾਂਟਨ ਦਾ ਕੱਪੜਾ ਜੀ। ਤੇ ਹੁਣ ਇਹਨੂੰ ਕਰ ਲਾਂਗੇ ਜੀ ਆਪਾਂ ਸਟਿਚ। ਮਤਲਬ ਜਿੰਨਾ ਸਾਈਜ਼ ਤੁਹਾਨੂੰ ਵੱਡਾ ਚਾਹੀਦਾ ਓਨੀ ਤੁਸੀਂ ਲੰਬਾਈ ਜਾਂ ਚੌੜਾਈ ਜਿਹੜੀ ਉਹ ਵੱਧ ਕੱਟ ਸਕਦੇ ਆ। ਮੈਂ ਹਜੇ ਨੋਰਮਲ ਸਾਈਜ਼ ਦੀ ਬਣਾ ਕੇ ਦੇਖਣ ਲੱਗੀ ਆ। ਤੇ ਇੱਥੇ ਜੀ ਆਪਾਂ ਲਾ ਲਈਏ ਇਹਨਾਂ ਨੂੰ ਸੀਨ। ਤੇ ਇਹ ਵੀ ਦੋ ਤਿੰਨ ਤਰ੍ਹਾਂ ਬਣ ਜਾਂਦੀ ਆ ਕਰੰਚੀਜ਼, ਇਹ ਵਾਲੇ ਰਬੜ ਬੈਂਡ। ਜਸਟ ਪਹਿਲਾਂ ਮੈਂ ਸਿੰਪਲ ਜੀ ਜਿਹੜੀ ਵੇ ਆ ਇਹਨਾਂ ਨੂੰ ਬਣਾਉਣ ਦੀ ਉਹਦੇ ਹਿਸਾਬ ਨਾਲ ਮੈਂ ਬਣਾਈ, ਤੇ ਇਸ ਤੋਂ ਬਾਅਦ ਵਿੱਚ ਮੈਂ ਚਾਰ ਪੰਜ ਹੋਰ ਬਣਾਉਂਗੀ ਇੱਕ ਅਲੱਗ ਤਰੀਕੇ ਨਾਲ। ਤੇ ਇਹ ਜੀ ਇਹਦੀ ਇਲਾਸਟਿਕ, ਇਹ ਮੈਂ ਲੈ ਕੇ ਆਈ ਸੀ ਲੈਸਾਂ ਵਾਲੀ ਦੁਕਾਨ ਤੋਂ, ਤੇ ਇਹ ਵੀ ਦੋ ਤਿੰਨ ਤਰ੍ਹਾਂ ਦੀ ਆ ਜਾਂਦੀ, ਬਟ ਜਿਹੜੀ ਇੱਕ ਹੋਰ ਹੁੰਦੀ ਆ ਸਪੈਸ਼ਲ ਰਬੜ ਬੈਂਡ ਵਾਸਤੇ, ਉਹ ਨਹੀਂ ਸੀ ਮਿਲੀ, ਤੇ ਉਹ ਕਹਿੰਦਾ ਸੀ ਤੁਹਾਨੂੰ ਮੰਗਵਾ ਕੇ ਦੇ ਦਾਂਗੇ, ਕਿਉਂਕਿ ਮੈਂ ਹੋਰ ਬਣਾਉਂਗੀ ਇੱਦਾਂ ਦੇ ਰਬੜ ਬੈਂਡ ਤੇ ਕਰੰਚੀਜ਼, ਮਤਲਬ ਕਰੰਚੀਜ਼ ਜਿਹੜੀਆਂ ਹੋਰ ਵੀ ਬਣਾਉਂਗੀ ਮੈਂ। ਤੇ ਇੱਥੇ ਜੀ ਆਪਾਂ ਇਹ ਪਾ ਲੈਂਦੇ ਆ ਇਹਦੇ ਵਿੱਚ ਇਲਾਸਟਿਕ। ਤੇ ਇਲਾਸਟਿਕ ਕਿਸੇ ਵੀ ਤਰ੍ਹਾਂ ਤੁਸੀਂ ਪਾ ਸਕਦੇ ਆ, ਸੇਫਟੀ ਪਿੰਨ ਨਾਲ ਵੀ ਪਾ ਸਕਦੇ ਆ, ਤੇ ਮੇਰੇ ਕੋਲ ਇਹ ਪੇਚਕਸ ਪਿਆ ਹੋਇਆ ਸੀ, ਫਿਰ ਮੈਂ ਕਿਹਾ ਮੈਂ ਇਹਦੇ ਨਾਲ ਹੀ ਉਹਨੂੰ ਕੀ ਕਹੀਦਾ, ਇਹ ਰਬੜ ਜਿਹੜੀ ਆ ਉਹ ਪਾ ਲੈਂਦੀ ਆ। ਤੇ ਇਹ ਪਾ ਲਈ ਜੀ ਆਪਾਂ ਰਬੜ, ਤੇ ਤੁਸੀਂ ਪ੍ਰੈਸ ਵੀ ਕਰ ਸਕਦੇ ਆ ਲੀਰ ਨੂੰ। ਇਸ ਤੋਂ ਬਾਅਦ ਵਿੱਚ ਜਿਹੜੀਆਂ ਮੈਂ ਬਣਾਉਂਗੀ, ਤੇ ਲਾਈਟ ਹੈ ਨਹੀਂ ਸੀ, ਇਸ ਕਰਕੇ ਮੈਂ ਪ੍ਰੈਸ ਨਹੀਂ ਕੀਤੀ। ਬਾਅਦ ਵਿੱਚ ਜਿੰਨੀਆਂ ਮੈਂ ਬਣਾਈਆਂ, ਫਿਰ ਉਹ ਮੈਂ ਇਦਾਂ ਸੀਨ ਲਗਾ ਕੇ ਪ੍ਰੈਸ ਕਰਕੇ ਤੇ ਫਿਰ ਉਹਦੇ ਵਿੱਚ ਇਲਾਸਟਿਕ ਜਿਹੜੀ ਉਹ ਪਾਈ। ਪ੍ਰੈਸ ਕਰਨ ਨਾਲ ਇਦਾਂ ਜਿਹੜੀ ਇਹ ਸੀਨ ਹੈ ਨਿਕਲ ਆਉਂਦੀ ਆ, ਪ੍ਰੈਸ ਕਰਕੇ ਜਿਹੜੀ ਸੀਨ ਇਹਨੂੰ ਬਾਹਰ ਕੱਢ ਲਓ। ਤੇ ਇਹ ਜੀ ਆਪਾਂ ਨੋਡ ਗੰਢ ਬੰਨ ਦਿੱਤੀ ਆ, ਜਿੱਡੀ ਕੁ ਆਪਾਂ ਨੂੰ ਚਾਹੀਦੀ ਆ ਰਬੜ। ਤੇ ਇਹ ਤਾਂ ਨਾਰਮਲ ਜਿਹਾ ਸਾਈਜ਼ ਪਹਿਲਾਂ ਮੈਂ ਆਪਣੇ ਵਾਲਾਂ ਦੇ ਹਿਸਾਬ ਨਾਲ ਬਣਾਏ, ਕਿਉਂਕਿ ਮੇਰੇ ਵਾਲ ਬਹੁਤ ਹਲਕੇ ਆ। ਤੇ ਇਸ ਤੋਂ ਬਾਅਦ ਵਿੱਚ ਮੈਂ ਥੋੜ੍ਹੀਆਂ ਹੈਵੀ ਵੀ ਬਣਾਉਂਗੀ, ਮਤਲਬ ਕਿ ਜਿਹਨਾਂ ਦੀ ਚੌੜਾਈ ਜ਼ਿਆਦਾ ਲੈ ਕੇ ਉਹ ਬਣਾਉਂਗੀ ਮੈਂ ਕਰੰਚੀਜ਼। ਤੇ ਹੁਣ ਜੀ ਇਹ ਸੂਈ ਦੇ ਨਾਲ ਆਪਾਂ ਜਿਹੜਾ ਇਹ ਵਾਲਾ ਜੋੜ ਹੈ ਇਹਨੂੰ ਬੰਦ ਕਰ ਦਾਂਗੇ, ਮਤਲਬ ਕਿ ਇਹ ਵਾਲਾ ਜਿਹੜਾ ਓਪਨ ਹੈ ਇੱਥੋਂ ਇਹਨੂੰ ਬੰਦ ਕਰ ਦਾਂਗੇ। ਤੇ ਪਹਿਲਾਂ ਥੋੜ੍ਹਾ ਥੋੜ੍ਹਾ ਕੱਪੜਾ ਅੰਦਰ ਬਾਹਰ ਦੋਨਾਂ ਸਾਈਡਾਂ ਤੋਂ ਮੋੜ ਕੇ ਤੇ ਫਿਰ ਇਹਦੇ ਉੱਤੇ ਜਿਹੜੇ ਆਪਾਂ ਟੰਕੇ ਸਟਿਚਸ ਜਿਹੜੇ ਉਹ ਲਾਵਾਂਗੇ। ਤੇ ਬਹੁਤ ਹੀ ਸੋਹਣੀਆਂ ਬਣਦੀਆਂ ਉਹ ਕਰੰਚੀਜ਼, ਘਰੇ ਬਣਾ ਸਕਦੇ ਹਾਂ। ਆਪਣੇ ਕੋਲ ਐਕਸਟਰਾ ਕੱਪੜਾ ਪਿਆ ਪਿਓ ਹੋਵੇ ਚਾਹੇ ਤਾਂ ਸੂਟ ਨਾਲ ਦੀਆਂ ਵੀ ਬਣਾ ਲਈਦੀਆਂ। ਕਈ ਵਾਰੀ ਆਪਾਂ ਮੈਚਿੰਗ ਸੂਟ ਪਾਉਂਦੇ ਹਾਂ ਤੇ ਸਲਵਾਰ ਚੋਂ ਕੱਪੜਾ ਬਣਿਆ ਤੇ ਸਲਵਾਰ ਦੇ ਕੱਪੜੇ ਦੀ ਆਪਾਂ ਬਣਾ ਸਕਦੇ ਹਾਂ, ਤੇ ਫਿਰ ਉਹ ਸੋਹਣੀ ਲੱਗਦੀ ਹੈ ਨਾਲ ਦੀ। ਪਹਿਲਾਂ ਮੈਂ ਕਈ ਵਾਰੀ ਬਣਾਈਆਂ ਵੀ ਆ ਇੱਦਾਂ। ਤੇ ਇੱਥੇ ਆਪਾਂ ਜੀ ਸਾਰੇ ਲਾ ਲਾਂਗੇ ਸਟਿਚਿਸ। ਤੇ ਇੱਕ ਹੋਰ ਤਰੀਕੇ ਨਾਲ ਬਣ ਜਾਂਦੀ ਹੈ ਜੀ, ਉਹਦੇ ਵਿੱਚ ਸੂਈ ਵਾਲਾ ਕੰਮ ਬਿਲਕੁਲ ਨਹੀਂ ਗਾ। ਕਰੰਚੀਜ਼ ਬਣਾਉਣ ਦੇ ਵਿੱਚ ਉਹ ਉੱਤੇ ਸੀਨ ਹੀ ਲੱਗ ਜਾਂਦੀ ਹੈ ਉਹਦੇ। ਉਸ ਤਰ੍ਹਾਂ ਵੀ ਮੈਂ ਤਿੰਨ ਚਾਰ ਜਿਹੜੀਆਂ ਉਹ ਬਣਾਈਆਂ ਸੀ, ਤੇ ਪਹਿਲਾਂ ਜਸਟ ਆ ਸਿੰਪਲ ਜਿਹੇ ਤਰੀਕੇ ਨਾਲ ਮੈਂ ਬਣਾਈ ਸੀਗੀ, ਤੇ ਬਹੁਤ ਸੋਹਣੀਆਂ ਬਣਦੀਆਂ। ਕੱਪੜਾ ਸੋਹਣਾ ਹੋਵੇ ਤਾਂ ਬਹੁਤ ਸੋਹਣੀਆਂ ਬਣਦੀਆਂ, ਤੇ ਬਾਕੀ ਤੁਹਾਡੀ ਆਪਣੀ ਚੁਆਇਸ ਆ, ਤੁਸੀਂ ਕਾਟਨ ਦੇ ਕੱਪੜੇ, ਸਾਂਟਨ ਦੇ ਕੱਪੜੇ, ਜੋਰਜੱਟ ਦਾ ਕੱਪੜਾ, ਕਿਸੇ ਦੀਆਂ ਵੀ ਜਿਹੜੀਆਂ ਉਹ ਬਣਾ ਸਕਦੇ ਆ। ਚਲੋ ਜੀ, ਇਹ ਆਪਣੀ ਇੱਕ ਰਬੜ ਬੈਂਡ ਮੀਨਸ ਕਿ ਕਰੰਚੀਜ਼, ਕਰੰਚ ਕਰੰਚੀਜ਼ ਤਿਆਰ ਹੋ ਗਈਆਂ। ਤੇ ਹੁਣ ਮੈਂ ਇਹਨੂੰ ਪਾ ਕੇ ਦੇਖਦੀ ਹਾਂ ਆਪਣੇ ਵਾਲਾਂ ਤੇ। ਮੇਰੇ ਵਾਲ ਛੋਟੇ ਆ, ਤਾਂ ਸੋ ਉਸੇ ਉਸ ਦੇ ਹਿਸਾਬ ਨਾਲ ਹੀ ਮੈਂ ਬਣਾਈ। ਤੇ ਇਹ ਜੀ ਟੋਟਲ ਇੱਕ ਮੈਂ ਪਾਈ ਹੋਈ ਹੈ ਰਬੜ ਬੈਂਡ, ਤੇ ਪੰਜ ਇਹ ਵਾਲੇ ਬਣਾਏ ਮੈਂ ਇਹੋ। ਤੇ ਉਹ ਨਾ ਜਿਹੜੀ ਰਬੜ ਹੁੰਦੀ ਹੈ ਰਬੜ ਬੈਂਡ 'ਚ ਪਾਉਣ ਨੂੰ, ਕਰੰਚਿਸ 'ਚ ਪਾਉਣ ਨੂੰ, ਖਤਮ ਹੋ ਗਈ, ਤਾਂ ਸੋ ਇਸ ਕਰਕੇ ਮੈਨੂੰ ਸਟਾਪ ਕਰਨਾ ਪਿਆ ਆਪਣਾ ਇਹ ਵਾਲਾ ਕੰਮ। ਤੇ ਇਹ ਕਮ ਸੇ ਕਮ ਇੰਨਾ ਕੱਪੜਾ ਬਚ ਗਿਆ ਹੋਰ।
ਇੰਨਾ ਕੱਪੜਾ ਬਚ ਗਿਆ ਤੇ ਇਹਦੇ ਵਿੱਚੋਂ ਹਜੇ ਕਿੰਨੀਆਂ ਰਬੜਾਂ ਬਣ ਜਾਣੀਆਂ। ਮੈਂ ਸੱਚੀ ਬਣਾ ਕੇ ਨਾ ਇਹਨਾਂ ਨੂੰ ਲੈ ਕੇ ਜਾਣਾ ਦੁਕਾਨ ਤੇ ਕਰਤਾਰਪੁਰ। ਮੈਂ ਇੱਥੇ ਸਾਨੂੰ ਜਾਣਦੇ ਆ ਭਾਜੀ, ਉਹਨਾਂ ਨੂੰ ਪੁੱਛ ਕੇ ਨਾ ਮੈਂ ਉਹਨਾਂ ਨੂੰ ਕਹਿਣਾ, ਤੁਸੀਂ ਦੱਸੋ ਕਿੰਨੇ ਵਿੱਚ ਪਰ ਪੀਸ ਲਿਆ ਕਰੂੰਗੇ, ਬਾਕੀ ਤੁਸੀਂ ਆਪਣਾ ਪ੍ਰੋਫਿਟ ਜਿਹੜਾ ਉਹ ਰੱਖ ਲਿਆ ਕਰਿਓ। ਦੇਖਿਓ, ਮਤਲਬ ਕਿ ਹਜੇ ਇਹਦੇ ਉੱਤੇ ਐਕਸੈਸਰੀ ਵਗੈਰਾ ਵੀ ਕੋਈ ਨਾ ਕੋਈ ਲੱਗ ਸਕਦੀ ਆ। ਆਨਲਾਈਨ ਮੰਗਵਾ ਲਵੇ ਜਾਂ ਜਲੰਧਰੋਂ ਮਿਲੂਗੀ ਉਹ। ਇਹ ਦੋ ਤਰ੍ਹਾਂ ਬਣਾਈ ਆ ਮੈਂ, ਮਤਲਬ ਕਿ ਸੀਨ ਦਾ ਦੋ ਤਰ੍ਹਾਂ ਦਾ ਢੰਗ ਹੈ। ਇੱਕ ਮੈਂ ਜਿਹੜਾ ਸਟਿਚ ਕੀਤੀ ਉੱਦਾਂ, ਇੱਕ ਹੋਰ ਤਰ੍ਹਾਂ ਵੀ ਬਣਦੀ ਹੈ। ਜਿਹੜੀ ਸੈਕਿੰਡ ਟਾਈਮ ਮੈਂ ਬਣਾਈ, ਉਹ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੀ ਆ। ਉਹਦੇ ਵਿੱਚ ਮਤਲਬ ਕਿ ਸੂਈ ਦੇ ਨਾਲ ਇੱਦਾਂ ਸਟਿਚ ਨਹੀਂ ਕਰਨੀ ਪੈਂਦੀ ਤੇ ਉਹਦੇ ਨਾਲ ਇੱਦਾਂ ਬਾਅਦ ਵਿੱਚ ਤੁਸੀਂ ਜਿੰਨਾ ਕੁ ਆਹ ਛੱਡਿਆ ਜਗ੍ਹਾ, ਉਹਦੇ ਉੱਤੇ ਇੱਦਾਂ ਸੀਨ ਲਾ ਸਕਦੇ ਆ, ਇੱਦਾਂ ਸੀਨ, ਇੰਨੀ ਕੁ ਜਗ੍ਹਾ ਜਿਹੜੀ ਛੱਡੀ। ਤੇ ਤੁਸੀਂ ਵੀ ਦੱਸਿਓ ਜੀ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ। ਇਹ ਮੈਂ ਸਭ ਤੋਂ ਛੋਟਾ ਸਾਈਜ਼ ਬਣਾਇਆ ਇਹ ਵਾਲਾ, ਜਿੱਦਾਂ ਮੇਰੇ ਵਾਲ ਹਲਕੇ ਆ ਨਾ, ਉਹਨਾਂ ਵਾਸਤੇ ਛੋਟਾ ਸਾਈਜ਼ ਤੇ ਇਹ ਥੋੜ੍ਹੇ ਹੈਵੀ ਸਾਈਜ਼ ਆ। ਦੱਸਿਓ ਜੀ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ। ਤੇ ਤੇ ਇਹਦੇ ਨਾਲ ਹੀ ਕਰਦੇ ਆ ਜੀ ਅੱਜ ਦੇ ਵਲੌਗ the and. ਅੱਜ ਦਾ ਵਲੌਗ ਇਹ ਘਰੇ ਸੀ ਮੇਰਾ, ਜੋ ਮੈਂ ਅੱਜ ਕੰਮਕਾਰ ਕੀਤਾ, ਉਹ ਕਿੰਨਾ ਟਾਈਮ ਮੈਂ ਲੱਗੀ ਰਹੀ। ਮਤਲਬ ਮੈਨੂੰ ਸ਼ੌਂਕ ਹੈ ਸਟਿਚਿੰਗ ਦਾ। ਅਜੇ ਮੇਰੇ ਕੋਲ ਪ੍ਰੋਪਰ ਉਹ ਚੀਜ਼ਾਂ ਕਈ ਨਹੀਂ ਹੁੰਦੀਆਂ, ਨਹੀਂ ਤਾਂ ਮੈਂ ਤਕਰੀਬਨ ਮੈਂ ਕੁਝ ਜਿੱਦਾਂ ਇਲਾਸਟਿਕ ਖਤਮ ਹੋ ਗਈ, ਨਹੀਂ ਤਾਂ ਮੈਂ ਤਕਰੀਬਨ ਸਾਰੇ ਐਸੇ ਕੱਪੜੇ ਦਾ ਬਣਾ ਦੇਣੀਆਂ ਸੀ। ਤੇ ਮੈਂ ਨਾ ਕੋਸ਼ਿਸ਼ ਕਰਨੀ ਆ ਉਹਨਾਂ ਨੂੰ ਵਲੌਗ ਬਣਾਵਾਂਗੇ ਵੀ ਆ ਵੀ ਪਹਿਲਾਂ ਮੈਂ ਸਟਿਚ ਕਰ ਲਾਂ ਸਾਰੀਆਂ, ਫਿਰ ਮੈਂ ਸ਼ਹਿਰ ਲੈ ਕੇ ਜਾਊਂਗੀ, ਫਿਰ ਜੇ ਸੇਲ ਹੋਈਆਂ ਜਾਂ ਕੁਛ ਵੀ, ਫਿਰ ਵਲੌਗ 'ਚ ਜ਼ਰੂਰ ਦੱਸੂੰਗੀ ਤੁਹਾਨੂੰ। ਅਵਲ ਤੇ ਵਲੌਗ ਹੀ ਬਣਾਉਂਗੀ ਮੈਂ ਉਸ ਗੱਲ ਦਾ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ the and. ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।